Haon Vari Vanjan Gholi Vanjan Tu Parbat mera Ola Ram. Haon Vari Vanjan Gholi Vanjan Tu Parbat mera Ola Ram. ਤੂੰ ਪਰਬਤ ਮੇਰਾ ਓਲਾ ਰਾਮ, ਤੂੰ ਪਰਬਤ ਮੇਰਾ ਓਲਾ ਰਾਮ। ਤੂੰ ਪਰਬਤ ਮੇਰਾ ਓਲਾ ਰਾਮ, ਤੂੰ ਪਰਬਤ ਮੇਰਾ ਓਲਾ ਰਾਮ। ਹਉ ਵਾਰੀ ਵੰਜਾਂ ਗੋਲੀ ਵੰਜਾਂ, ਤੂੰ ਪਰਬਤ ਮੇਰਾ ਓਲਾ ਰਾਮ। ਹਉ ਵਾਰੀ ਵੰਜਾਂ ਗੋਲੀ ਵੰਜਾਂ, ਤੂੰ ਪਰਬਤ ਮੇਰਾ ਓਲਾ ਰਾਮ। ਤੂੰ ਪਰਬਤ ਮੇਰਾ ਓਲਾ ਰਾਮ, ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ।
ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਈ ਮੈਂ ਤੇਰੀ।
ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰਾ ਓਟ ਗਹੀ ਮੈਂ ਤੇਰੀ, ਓਟ ਗਹੀ ਮੈਂ ਤੇਰੀ, ਓਟ ਗਹੀ, ਓਟ ਗਹੀ ਮੈਂ ਤੇਰੀ, ਓਟ ਗਹੀ ਮੈਂ ਤੇਰੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ।
ਮੇਰੋ ਮੇਰ ਪਰਬਤ ਸੁਆਮੀ, ਓਟ ਗਈ ਮੈਂ ਤੇਰੀ।
ਓਟ ਗਈ ਓਟ ਗਈ ਮੈਂ ਤੇਰੀ, ਨਾ ਤੁਮ ਡਾਲ ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਅਰੁ ਮੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਓਟ ਗਹੀ ਮੈਂ ਤੇਰੀ। ਬ੍ਰਿਕਸ਼ ਦੀ ਓਟ ਲੈਂਦਾ ਹੈ, ਪਰ ਬ੍ਰਿਕਸ਼ ਹਨੇਰੀਆਂ ਵਿੱਚ ਡਿੱਗ ਪੈਂਦੇ। ਇਹ ਓਟ ਕੱਚੀ ਹੈ, ਛੱਤਾਂ ਉੱਡ ਜਾਂਦੀਆਂ। ਆਖਿਆ ਓਟ ਪਹਾੜ ਦੀ ਲੈ, ਪਹਾੜ ਨਹੀਂ ਉੱਡਦਾ। ਕਿਤਨੇ ਝੱਖੜ ਚੱਲਣ, ਕਿਤਨੀਆਂ ਅਨੇਰੀਆਂ ਆਵਣ, ਜੱਖੜ ਵਾਓ ਨ ਡੋਲਈ ਪਰਬਤ ਮੇਰਾਨ। ਝੱਖੜ ਵਾ ਨਾਲ ਪਰਬਤ ਨਹੀਂ ਨਾ ਡੋਲਦਾ। ਤੂੰ ਬਈ ਪਹਾੜ ਦੀ ਓਟ ਲੈ, ਕਿਸ ਦੀ? ਆਖਿਆ ਆਪਣੇ ਗੁਰੂ ਦੀ। ਜੇ ਗੁਰੂ ਦੀ ਓਟ ਲਵੇਂਗਾ ਤੈਨੂੰ ਤੱਤੀ ਵਾ ਨਾ ਲੱਗੇਗੀ। ਹਨੇਰੀ ਜਿਸ ਵੇਲੇ ਆਵੇ ਤਾਂ ਸਿਆਣੇ ਆਖਦੇ ਹਨ ਕਿਸੇ ਓਹਲੇ ਹੋ ਜਾ। ਮੀਂਹ ਬੇਸ਼ੱਕ ਵਰ ਪਵੇ ਤਾਂ ਬੰਦਾ ਤੁਰਦਾ ਰਹੇ, ਪਰ ਜੇ ਹਨੇਰੀ ਆ ਜਾਏ ਤਾਂ ਬਹਿ ਜਾਏ, ਕਿਉਂਕਿ ਹਨੇਰੀ ਵਿੱਚ ਇਹ ਰਾਹ ਵੀ ਭੁੱਲ ਜਾਂਦਾ, ਰਸਤੇ ਦਾ ਪਤਾ ਨਹੀਂ ਲੱਗਦਾ। ਹਨੇਰੀ ਵਿੱਚ ਮਿੱਟੀ ਉੱਡਦੀ ਹੈ, ਅੱਖਾਂ ਵਿੱਚ ਆਣ ਪੈਂਦੀ ਹੈ, ਅੱਖਾਂ ਬੰਦ ਹੋ ਜਾਂਦੀਆਂ ਨੇ। ਜਿਸ ਵੇਲੇ ਹਨੇਰ ਖੁੱਲਦੇ ਹੋਵਣ ਉਸ ਵੇਲੇ ਬਹਿ ਜਾ ਕਿਸੇ ਐਸੇ ਓਹਲੇ ਜਿਹੜਾ ਵੱਡਾ ਓਹਲਾ ਹੋ। ਆਖਿਆ ਕਲਯੁਗ ਦਾ ਸਮਾਂ ਹੈ, ਹਨੇਰ ਪਿਆ ਚੱਲਦਾ। ਜਿਹੜੀ ਗੱਲ ਸੁਣ ਸੁਣਦੇ ਹਾਂ ਹਨੇਰ ਵਾਲੀ ਸੁਣਦੇ ਹਾਂ। ਤੇ ਫਿਰ ਕੀ ਆਖਦੇ ਨੇ ਲੋਕੀ ਬਈ ਹੁਣ ਕਲਯੁਗ ਜੋ ਹੋਇਆ, ਘੋਰ ਕਲਯੁਗ। ਤੇ ਸਾਹਿਬ ਆਖਦੇ ਨੇ ਜੇ ਤੈਨੂੰ ਇਹ ਪਤਾ ਲੱਗ ਗਿਆ ਬਈ ਹਨੇਰ ਹੋ ਗਿਆ, ਘੋਰ ਕਲਯੁਗ ਆ ਗਿਆ, ਤਾਂ ਫਿਰ ਓਹਲੇ ਕਿਉਂ ਨਹੀਂ ਬਹਿ ਜਾਂਦਾ? ਪੁੱਛਿਆ ਕਿਸ ਦੇ ਓਹਲੇ ਬਹਿ ਜਾਵਾਂ? ਆਖਿਆ ਆਪਣੇ ਗੁਰੂ ਦੇ ਓਹਲੇ। ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਕਿੱਡਾ ਬੇਖੌਫ ਬੈਠਾ ਹੈ, ਆਂਦਾ ਨਾ ਤੁਮ ਡੋਲੋ ਨਾ ਹਮ ਗਿਰਤੇ। ਤੂੰ ਡੋਲਣਾ ਨਹੀਂ, ਮੈਂ ਗਿਰਨਾ ਨਹੀਂ।
ਐਡੀ ਟੇਕ ਹੋਵੇ, ਐਡੀ ਓਟ ਹੋਵੇ, ਤਾਂ ਤੇ ਬੰਦਾ ਫਿਰ ਕਲਯੁਗ ਦੇ ਵਿੱਚ ਬੇਸ਼ੱਕ ਪਿਆ ਨਿਸੰਗ ਵਿਚਰੇ, ਇਸ ਨੂੰ ਤੱਤੀ ਵਾਹ ਨਹੀਂ ਲੱਗਦੀ। ਨਹੀਂ ਤੇ ਨਿੱਕੇ ਨਿੱਕੇ ਝੱਖੜ ਜਦੋਂ ਝੁੱਲਦੇ ਹਨ, ਨਿੱਕੀਆਂ ਨਿੱਕੀਆਂ ਅਨੇਰੀਆਂ ਆਉਂਦੀਆਂ ਨੇ, ਇਸ ਦੇ ਪੈਰ ਉਖੜ ਜਾਂਦੇ ਹਨ, ਨਿੱਕੇ ਨਿੱਕੇ ਦੁੱਖ ਆ ਜਾਂਦੇ ਨੇ, ਰੋਂਦਾ ਆਉਂਦਾ ਜੀ ਹੁਣ ਕੀ ਕਰਾਂ। ਫਿਰ ਸੋਚਾਂ ਸੋਚਦਾ ਹੁਣ ਮਰ ਜਾਵਾਂ, ਖੁਦਕਸ਼ੀ ਕਰ ਲਵਾਂ, ਇਸ ਦੁੱਖ ਤੋਂ ਛੁੱਟ ਜਾਵਾਂ। ਆਖੀਏ ਨਿਗਰੀਆਂ ਗੱਲਾਂ ਨਾ ਸੋਚਿਆ ਕਰ, ਜੇ ਸੋਚਣੀ ਉਹ ਗੱਲ ਤਾਂ ਇੱਕੋ ਸੋਚ, ਕਿਹੜੀ? ਗੁਰੂ ਨਾਨਕ ਦੀ ਓਟ ਲੈ। ਕੁਫਰੀ ਪਹਾੜ ਤੇ ਬਾਬਾ ਜੀ ਬੈਠੇ ਸਨ। ਸ਼ਿਮਲੇ ਦੀ ਸੰਗਤ ਆਈ, ਜਿਸ ਵਿੱਚ ਬੜੇ ਸਿਆਣੇ ਬੰਦੇ ਸਨ, ਬੜੇ ਦਾਨੇ ਸਨ, ਅਖਬਾਰਾਂ ਦੇ ਐਡੀਟਰ, ਜੱਜ, ਵਕੀਲ, ਬੜੇ ਬੜੇ ਦਿਮਾਗਾਂ ਵਾਲੇ। ਸਭਨਾਂ ਨੇ ਬਾਹਰ ਸਲਾਹ ਕੀਤੀ ਬਈ ਸਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਣਾ, ਇੱਥੇ ਬਹਿ ਕੇ ਆਪਾਂ ਕਾਨਫਰੰਸ ਕਰ ਲਈਏ ਕਿ ਸੰਤਾਂ ਅੱਗੇ ਇੱਕੋ ਸਵਾਲ ਪਾਈਏ, ਐਸਾ ਸਵਾਲ ਪਾਈਏ ਜੋ ਸਾਰਿਆਂ ਦਾ ਘਰ ਪੂਰਾ ਹੋ ਜਾਏ। ਸੁਣਿਆ ਬੜੇ ਮਹਾਤਮਾ ਹਨ, ਬੜੀ ਕਰਨੀ ਵਾਲੇ ਹਨ, ਤੇ ਤਪ ਤੇਜ ਐਡਾ ਜੋ ਕੋਈ ਸਾਹਮਣੇ ਬੋਲ ਨਹੀਂ ਸਕਦਾ। ਇਹ ਸਿਫਤਾਂ ਸਰੋਤਾਂ ਤੇ ਸੁਣੀਆਂ ਸਨ। ਸਾਰੇ ਬੈਠ ਗਏ ਤੇ ਸਭਨਾਂ ਨੇ ਫਿਰ ਇਹ ਮਤਾ ਪਕਾਇਆ ਵੀ ਇੱਕ ਸਵਾਲ ਕਰੀਏ ਜੋ ਸਭਨਾਂ ਵੱਲੋਂ ਹੋਵੇ, ਪਰ ਹੁਣ ਵਿੱਚ ਕੋਈ ਸਮਾਜੀ ਹੈ, ਕੋਈ ਸਨਾਤਨੀ ਹੈ, ਕੋਈ ਅਕਾਲੀ ਹੈ, ਸਾਰਿਆਂ ਦਾ ਇੱਕ ਸਵਾਲ ਕਿਵੇਂ ਬਣੇ? ਆਖਿਆ ਇੱਕ ਸਵਾਲ ਸਾਰਿਆਂ ਦਾ ਸਾਂਝਾ ਹੈ, ਉਹ ਕਿਹੜਾ? ਕਿ ਸੰਸਾਰ ਸਾਗਰ ਤੋਂ ਕਿਵੇਂ ਤਰੀਏ। ਇਹ ਹੁਣ ਭਾਵੇਂ ਕੋਈ ਬੰਦਾ ਹੋਵੇ, ਕਿਸੇ ਮਤ ਦਾ ਹੋਵੇ, ਇਹ ਸਵਾਲ ਸਾਰਿਆਂ ਦੇ ਅੱਗੇ ਹੈ। ਇਹਨੂੰ ਹੱਲ ਕਰਨ ਵਾਸਤੇ ਭਾਵੇਂ ਕੋਈ ਕੁਝ ਕਰੇ ਤੇ ਭਾਵੇਂ ਕੋਈ ਕੁਝ ਕਰੇ, ਲੇਕਿਨ ਸਵਾਲ ਤਾਂ ਇੱਕੋ ਹੈ। ਆਖਿਆ ਇਸ ਦਾ ਜਵਾਬ ਮੰਗੀਏ। ਸਭਨਾਂ ਨੇ ਮਤਾ ਪਕਾ ਲਿਆ। ਜਿਸ ਵੇਲੇ ਹਾਜ਼ਰ ਹੋਏ, ਹੁਣ ਬੋਲੇ ਕੌਣ? ਬਾਬਾ ਜੀ ਦੇ ਅੱਗੇ ਗੱਲ ਕਰਨੀ ਕੋਈ ਸੌਖੀ ਨਹੀਂ ਸੀ। ਅਖੀਰ ਬਾਬਾ ਜੀ ਆਪ ਹੀ ਬੋਲੇ, ਕਿਉਂ ਬਈ ਬੜੇ ਬੜੇ ਸਿਆਣੇ ਹੋ, ਬੜੇ ਬੜੇ ਸਮਝਦਾਰ ਬੈਠੇ ਹੋ, ਕੋਈ ਸਾਨੂੰ ਮਤ ਦਿਓ। ਉਹ ਗੱਲ ਐਵੇਂ ਹੀ ਕਰਦੇ ਸਨ, ਮਤ ਲੈਣ ਵਾਸਤੇ ਆਏ ਸਨ ਨਾ, ਤੇ ਹੁਣ ਜਾਂਚ ਨਹੀਂ ਬਈ ਕਿਵੇਂ ਮਤ ਲਈਏ। ਤਾਂ ਬਾਬਾ ਜੀ ਨੇ ਆਪ ਜਾਂਚ ਦੱਸ ਦਿੱਤੀ ਬਈ ਗੱਲ ਸਿੱਧੀ ਹੈ, ਜੇ ਕੋਈ ਸਿਆਣਾ ਮਿਲ ਜਾਏ ਉਸ ਨੂੰ ਪੁੱਛੀਏ ਕੋਈ ਮਤ ਦੇ। ਅਸੀਂ ਤੇ ਬਈ ਜੰਗਲਾਂ ਵਿੱਚ ਰਹਿੰਦੇ ਹਾਂ, ਸਾਨੂੰ ਤੇ ਕੋਈ ਪਤਾ ਨਹੀਂ ਦੁਨੀਆ ਕਿੱਧਰ ਪਈ ਵਸਦੀ ਹੈ। ਤੁਸੀਂ ਬੜੇ ਸਿਆਣੇ ਹੋ, ਸਾਰੇ ਬੜੇ ਬੜੇ ਆਦਮੀ ਹੋ, ਕੋਈ ਸਾਨੂੰ ਮਤ ਦਿਓ।
ਕੁਛ ਤਾਂ ਸੋਚੀ ਪੈ ਗਏ, ਪਰ ਕੁਛ ਜਿਹੜੇ ਸਾਫ਼ ਦਿਲ ਸਨ, ਜੋ ਸਾਫ਼ ਦਿਲ ਹੋਵੇ ਉਸ ਦੀਆਂ ਅੱਖਾਂ ਪਹਿਲਾਂ ਭਰ ਜਾਂਦੀਆਂ। ਰੋਣ ਨਿਕਲ ਗਿਆ ਕਈਆਂ ਦਾ। ਮਤ ਤਾਂ ਅਸੀਂ ਲੈਣ ਵਾਸਤੇ ਆਏ ਸਾਂ ਤੇ ਆਪ ਉਲਟੀ ਗੰਗਾ ਵਗਾ ਰਹੇ ਹੋ, ਕੋਈ ਮਤ ਦਿਓ। ਅਸੀਂ ਦੁਨਿਆਵੀ ਬੰਦੇ, ਦੁਨੀਆਦਾਰ, ਚਿੱਕੜ ਵਿੱਚ ਖੁੱਭੇ ਹੋਏ, ਤੁਹਾਨੂੰ ਕੀ ਮਤ ਦੇਈਏ, ਅਸੀਂ ਤਾਂ ਮਤ ਲੈਣ ਵਾਸਤੇ ਆਏ ਹਾਂ। ਫਿਰ ਜਿਹੜੀ ਗੱਲ ਕਰਨੀ ਸੀ ਉਹ ਕੀਤੀ ਕਿਉਂ ਨਹੀਂ? ਹੁਣ ਜ਼ਰੂਰਤ ਹੋਈ ਕੁਛ ਕਹਿਣ ਦੀ, ਤਾਂ ਜਿਨ੍ਹਾਂ ਨੂੰ ਨੀਅਤ ਕੀਤਾ ਸੀ ਨਾ ਵੀ ਤੁਸਾਂ ਸਵਾਲ ਕਰਨਾ, ਤੁਹਾਨੂੰ ਬੋਲਣ ਦੀ ਬੜੀ ਜੁਗਤ ਹੈ, ਉਹ ਹੁਣ ਬੋਲੇ ਜੀ ਸਾਡੀ ਬੇਨਤੀ ਹੈ, ਸਾਨੂੰ ਇਹ ਮਾਰਗ ਦੱਸੋ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੇ। ਬਾਬਾ ਜੀ ਨੇ ਆਖਿਆ ਵੀ ਚੰਗੀ ਗੱਲ ਕੀਤੀ ਜੇ। ਨਹੀਂ ਅਸੀਂ ਸੋਚਿਆ ਵੀ ਬੜੇ ਸਿਆਣੇ ਬੰਦੇ ਹਨ, ਕੋਈ ਚੰਗੀ ਗੱਲ ਕਰਨਗੇ। ਗੱਲ ਕਰਨ ਦਾ ਸਵਾਦ ਆਇਆ ਨਾ ਬਾਈ। ਮਹਾਤਮਾ ਕੋਲ ਏਦੂੰ ਵੱਡਾ ਹੋਰ ਕਿਹੜਾ ਸਵਾਲ ਹੈ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੀਏ। ਪਰ ਇਸ ਦਾ ਜਵਾਬ ਤਾਂ ਅੱਗੇ ਨੌਵੇਂ ਪਾਤਸ਼ਾਹ ਦੇ ਬੈਠੇ ਹਨ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਬਈ, ਅਸੀਂ ਉਹ ਜਵਾਬ ਦੁਹਰਾ ਦਿੰਦੇ ਹਾਂ। ਨੌਵੇਂ ਪਾਤਸ਼ਾਹ ਨੂੰ ਵੀ ਇਸੇ ਤਰ੍ਹਾਂ ਕਈਆਂ ਮਤਾਂ ਦੇ ਮੁਖੀਆਂ ਨੇ ਬੇਨਤੀ ਕੀਤੀ ਜੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੀਏ, ਤਾਂ ਨੌਵੇਂ ਪਾਤਸ਼ਾਹ ਨੇ ਜੋ ਜਵਾਬ ਦਿੱਤਾ ਸੀ ਸਾਡੇ ਕੋਲ ਤਾਂ ਉਹੀ ਜਵਾਬ ਹੈ। ਪੁੱਛਿਆ ਕਿਹੜਾ? ਤਾਂ ਕਹਿਣ ਲੱਗੇ ਰੇ ਮਨ ਓਟ ਲਿਓ ਹਰ ਨਾਮਾ, ਨਾਮ ਦੀ ਓਟ ਲਓ। ਇੱਕੋ ਜਵਾਬ ਔਰ ਸਭਨਾਂ ਨੂੰ ਸਾਂਝਾ ਤੇ ਸਾਰਿਆਂ ਨੂੰ ਵੱਖਰਾ ਵੱਖਰਾ, ਬਈ ਜਿਹੜਾ ਕੋਈ ਨਾਮ ਜਪਦਾ ਹੈ ਉਸੇ ਨਾਮ ਦੀ ਓਟ ਰੱਖੇ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਵਾਹਿਗੁਰੂ ਜਪਦੇ ਹਾਂ ਤੇ ਤੂੰ ਜਿੰਨਾ ਚਿਰ ਵਾਹਿਗੁਰੂ ਨਾਮ ਦੀ ਓਟ ਨਾ ਰੱਖੇਗਾ ਤੈਂ ਤਰਨਾ ਹੀ ਨਹੀਂ। ਗੁਰੂ ਨਾਨਕ ਦੇ ਘਰ ਵਿੱਚ ਇਹ ਵਿਤਕਰਾ ਹੈ ਹੀ ਨਹੀਂ। ਬਾਣੀ ਵਿੱਚ ਤੱਕੋ ਕਿਤਨੇ ਨਾਮ ਹਨ, ਇਹ ਸਾਰੇ ਉਸੇ ਦੇ ਹਨ। ਜਿਸ ਬੇੜੀ ਤੇ ਮੈਂ ਚੜ੍ਹਿਆ ਇਸੇ ਨੇ ਪਾਰ ਉਤਰਨਾ। ਬਾਕੀ ਸੰਸਾਰ ਵਿੱਚ ਕਿਤਨੀਆਂ ਬੇੜੀਆਂ ਦਿਨ ਰਾਤ ਪਈਆਂ ਚੱਲਦੀਆਂ ਹਨ, ਜਿਸ ਬੇੜੀ ਤੇ ਕੋਈ ਚੜ੍ਹਦਾ ਉਹੀ ਉਹ ਪਾਰ ਲੈ ਜਾਂਦੀ ਹੈ। ਬਈ ਨਾਮ ਤਾਂ ਬੇੜਾ ਹੈ, ਪਰ ਚੜ੍ਹ ਜਾ ਕਿਸੇ ਬੇੜੇ, ਐਸਾ ਨਾ ਹੋਵੇ ਵੀ ਕਿਨਾਰੇ ਤੇ ਪੁੱਛਦਾ ਹੀ ਰਵੇਂ ਮੈਂ ਪਾਰ ਜਾਣਾ ਕਿਹੜੀ ਬੇੜੀ ਤੇ ਚੜ੍ਹਾਂ। ਮਹਾਤਮਾ ਕੋਲ ਕੋਈ ਗਿਆ, ਮਹਾਰਾਜ ਨਾਮ ਕਿਹੜਾ ਜਪਾਂ ਜਿਸ ਕਰਕੇ ਪਾਰ ਉਤਾਰਾ ਹੋਵੇ। ਨੇੜੇ ਸੀ ਦਰਿਆ, ਮਹਾਤਮਾ ਕਹਿਣ ਲੱਗੇ ਚੱਲ ਕਿਨਾਰੇ ਤੇ ਦੱਸਾਂਗੇ। ਕਿਨਾਰੇ ਤੇ ਆਏ, ਮਹਾਰਾਜ ਹੁਣ ਦੱਸੋ। ਅਖੇ ਪਾਰ ਚੱਲ ਕੇ ਦੱਸਾਂਗੇ। ਤਾਂ ਮਹਾਰਾਜ ਬੇੜੀਆਂ ਖੜੋਤੀਆਂ ਨੇ, ਪਾਰ ਚੱਲੋ। ਉਹ ਇੱਕ ਬੇੜੀ ਵਿੱਚ ਚੜ੍ਹੇ। ਬੇੜੀ ਵਿੱਚ ਜਿਸ ਵੇਲੇ ਵੀ ਕੋਈ ਚੜ੍ਹਦਾ ਹੈ ਤਾਂ ਬੇੜੀ ਜ਼ਰੂਰ ਹਿੱਲਦੀ ਹੈ। ਮਹਾਤਮਾ ਚੜ੍ਹੇ ਪਰ ਛਾਲ ਮਾਰ ਕੇ ਉਤਰ ਆਏ, ਕਹਿਣ ਲੱਗੇ ਬਈ ਇਹ ਤਾਂ ਹਿੱਲਦੀ ਹੈ।
ਦੂਸਰੀ ਬੇੜੀ ਤੇ ਜਾ ਚੜ੍ਹੇ, ਉਹ ਵੀ ਹਿੱਲ ਪਈ, ਉੱਥੋਂ ਵੀ ਉਤਰ ਆਏ। ਸਾਰੀਆਂ ਬੇੜੀਆਂ ਤੇ ਫਿਰੇ, ਆਖਣ ਲੱਗੇ ਇਹ ਤਾਂ ਹਿੱਲਦੀਆਂ ਨੇ, ਕਿਤੇ ਡੁੱਬ ਨਾ ਜਾਵਣ। ਮਲਾਹਾਂ ਨੇ ਆਖਿਆ, ਮਹਾਰਾਜ ਸੰਸਾ ਨਾ ਕਰੋ, ਕਿਸੇ ਤੇ ਬਹਿ ਜਾਓ, ਇਹ ਚੜ੍ਹਨ ਵੇਲੇ ਤਾਂ ਸਾਰੀਆਂ ਹੀ ਹਿੱਲਦੀਆਂ ਨੇ, ਪਰ ਜੇ ਬਹਿ ਜਾਓਗੇ ਨਾ, ਇਹੀ ਬੇੜੀਆਂ ਹਨ ਜੋ ਦਿਨ ਰਾਤ ਪਈਆਂ ਮੁਸਾਫਰਾਂ ਨੂੰ ਪਾਰ ਕਰਦੀਆਂ ਹਨ। ਮਹਾਤਮਾ ਪਰਤ ਕੇ ਆਪਣੇ ਆਸਣ ਤੇ ਆ ਗਏ ਤੇ ਨਾਲ ਜਗਿਆਸੂ ਵੀ। ਕਹਿਣ ਲੱਗਾ, ਮਹਾਰਾਜ ਤੁਸਾਂ ਮੇਰੀ ਗੱਲ ਦਾ ਉੱਤਰ ਨਹੀਂ ਦਿੱਤਾ। ਕਹਿਣ ਲੱਗੇ, ਉੱਤਰ ਤਾਂ ਵਹੀ ਦੇ ਆਏ ਹਾਂ। ਪੁੱਛਦਾ, ਮੈਨੂੰ ਸਮਝ ਨਹੀਂ ਆਈ, ਕਿਹੜਾ ਉੱਤਰ? ਉਹ ਕਿ ਕਿਸੇ ਬੇੜੀ ਤੇ ਚੜ੍ਹ ਜਾ, ਕਿਸੇ ਬੇੜੀ ਤੇ ਚੜ੍ਹ ਜਾ, ਪਾਰ ਜ਼ਰੂਰ ਉਤਰੇਗਾ। ਜਿਹੜਾ ਵੀ ਨਾਮ ਪਿਆ ਜਪਣਾ ਉਹਨੂੰ ਦ੍ਰਿੜ ਕਰ ਲੈ। ਜੇ ਸਾਥੋਂ ਪੁੱਛੇ ਵੀ ਤੁਸੀਂ ਕਿਹੜਾ ਜਪਦੇ ਹੋ, ਤਾਂ ਜਿਹੜਾ ਅਸੀਂ ਜਪਦੇ ਹਾਂ ਅਸੀਂ ਆਪਣਾ ਦੱਸ ਦਿਆਂਗੇ, ਪਰ ਉਹੀਓ ਫਿਰ ਜਪਣਾ ਪਏਗਾ। ਇਹ ਨਹੀਂ ਵੀ ਪੁੱਛਦਾ ਰਹੇ ਤੇ ਜਪੇ ਕੋਈ ਵੀ ਨਾ। ਪੁੱਛਤੇ ਹੈ ਪਥਕ ਸੇ ਮਾਰਗ ਨਾ ਧਰੇ ਪੱਗ, ਉਹ ਕਦੀ ਵੀ ਨਹੀਂ ਪਹੁੰਚਿਆ ਜਿਹੜਾ ਰਾਹ ਤੇ ਖੜੋਤਾ। ਹਰ ਰਾਹੀ ਨੂੰ ਪੁੱਛਦਾ ਹੋਵੇ ਮੈਂ ਅੰਮ੍ਰਿਤਸਰ ਜਾਣਾ ਵੀ ਕਿਹੜਾ ਰਸਤਾ ਜਾਂਦਾ, ਤੇ ਸਾਰੀ ਉਮਰ ਪੁੱਛਦਾ ਹੀ ਰਹੇ, ਪੁੱਛਦਾ ਹੀ ਰਹੇ ਤੇ ਕਦਮ ਇੱਕ ਵੀ ਨਾ ਧਰੇ। ਉਸ ਦਾ ਪੈਂਡਾ ਜਿਵੇਂ ਨਹੀਂ ਨਾ ਮੁੱਕਦਾ, ਇਸੇ ਤਰ੍ਹਾਂ ਜਗਿਆਸੂ ਦਾ ਇਹ ਜੀਵਨ ਪੰਧ ਮੁੱਕਦਾ ਹੀ ਨਹੀਂ ਜਿੰਨਾ ਚਿਰ ਇਹ ਕੋਈ ਕਦਮ ਨਾ ਤੁਰੇ। ਸਾਧ ਸੰਗਤ ਬੋਲੋ ਸ੍ਰੀ। ਪੁੱਛਤੇ ਪਥਕ ਸੇ ਮਾਰਗ ਨਾ ਧਰੇ ਪੱਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸਿਉ ਜਾਈਏ। ਅਸੀਂ ਬਾਤਾਂ ਬਹੁਤ ਕਰਦੇ ਹਾਂ, ਜਪਦੇ ਬਹੁਤ ਥੋੜਾ। ਕਿਤੇ ਬਹਿਸ ਛਿੜ ਪਵੇ ਤਾਂ ਦੋ ਘੰਟੇ ਚਾਰ ਘੰਟੇ ਗੱਲ ਹੀ ਕੋਈ ਨਹੀਂ, ਪਰ ਜੇ ਬਹਿ ਕੇ ਨਾਮ ਜਪਣਾ ਪਵੇ ਤਾਂ ਪੰਜ ਮਿੰਟ ਨਹੀਂ ਜਪ ਸਕਦੇ। ਇਹ ਬੜੇ ਔਖੇ ਹਨ, ਬੜੇ ਭਾਰੂ ਹਨ। ਕਿਤੇ ਕੋਈ ਖੇਡ ਤਮਾਸ਼ਾ ਹੋਵੇ ਤੇ ਭਾਵੇਂ ਘੰਟੇ ਬੀਤ ਜਾਵਣ, ਪਰ ਜੇ ਗੁਰੂ ਦੇ ਚਰਨਾਂ ਦਾ ਧਿਆਨ ਧਰਨਾ ਹੋਵੇ ਤਾਂ ਮਿੰਟ ਵੀ ਔਖਾ ਹੈ। ਕਈ ਕੰਮ ਯਾਦ ਆਉਣਗੇ, ਕਈ ਜ਼ਰੂਰੀ ਕੰਮ ਯਾਦ ਆਉਣਗੇ, ਕਈ ਐਸੇ ਕੰਮ ਯਾਦ ਆਉਣਗੇ ਵੀ ਜੇ ਮੈਂ ਹੁਣੇ ਨਾ ਗਿਆ ਤੇ ਕੰਮ ਵਿਗੜ ਜਾਏਗਾ। ਫਿਰ ਨਾਮ ਦੀ ਓਟ ਤਾਂ ਨਾ ਹੋਈ। ਜਿਹਨੂੰ ਨਾਮ ਦੀ ਓਟ ਹੁੰਦੀ ਹੈ ਉਹ ਸਮਝਦਾ ਮੈਂ ਨਾਮ ਜਪਾਂਗਾ, ਮੇਰੇ ਕਾਰਜ ਆਪੇ ਨਾਮ ਪੂਰੇ ਕਰੇ। ਪ੍ਰਭ ਕੇ ਸਿਮਰਨ ਕਾਰਜ ਪੂਰੇ, ਪਰ ਇਹ ਕਾਰਜ ਉਹਨਾਂ ਦੇ ਹੀ ਪੂਰੇ ਹੁੰਦੇ ਹਨ ਜਿਹੜੇ ਸਿਮਰਨ ਦੀ ਟੇਕ ਰੱਖ ਕੇ ਜਪਦੇ ਹਨ। ਜਿਨ੍ਹਾਂ ਦੀ ਟੇਕ ਅਧੂਰੀ ਹੁੰਦੀ ਹੈ ਉਹਨਾਂ ਦੇ ਕਾਰਜ ਪੂਰੇ ਨਹੀਂ ਜੇ ਹੁੰਦੇ। ਭਾਵੇਂ ਫਿਰ ਜਪ ਕੇ ਨਾਸਤਕ ਕਿਉਂ ਨਾ ਬਣ ਜਾਣ, ਜੀ ਮੈਂ ਇੰਨਾ ਚਿਰ ਜਪਿਆ ਮੇਰਾ ਕੰਮ ਹੀ ਨਹੀਂ ਪੂਰਾ ਹੋਇਆ। ਕੰਮ ਪੂਰਾ ਹੋਵੇ ਕਿਵੇਂ? ਠੰਡੇ ਤਵੇ ਤੇ ਰੋਟੀ ਪਾ ਕੇ ਬੈਠਾ ਔਰ ਪਿਆ ਉਡੀਕਨੇ ਵੀ ਇਹ ਪੱਕੇਗੀ, ਬੈਠਾ ਰਹੋ, ਉਹ ਆਟਾ ਸੁੱਕ ਜਾਏਗਾ, ਰੋਟੀ ਨਹੀਂ ਪੱਕੇਗੀ। ਇਹਦੇ ਵਾਸਤੇ ਅੱਗ ਬਾਲਣੀ ਹੈ, ਔਰ ਅੱਗ ਵੀ ਪੂਰੀ ਪੂਰੀ, ਨਾ ਭਾਂਬੜ ਮਚਾਣਾ ਤੇ ਨਾ ਬੁੱਝਣ ਦੇਣੀ ਹੈ। ਫਿਰ ਉਸ ਰੋਟੀ ਨੂੰ ਪਰਤਾਣਾ ਵੀ ਹੈ, ਕਦੇ ਸਿੱਧਾ ਕਦੇ ਪੁੱਠਾ ਪਾਸਾ। ਇੱਕ ਮਾਮੂਲੀ ਰੋਟੀ ਪਕਾਉਣ ਵਾਸਤੇ ਵੀ ਜਾਚ ਸਿੱਖਣੀ ਪੈਂਦੀ ਹੈ, ਨਹੀਂ ਤਾਂ ਰੋਟੀ ਜਾਂ ਕੱਚੀ ਜਾਂ ਸੜ ਗਈ।
ਤੇ ਨਾਮ ਜਪਣਾ ਇਹ ਕਿਤੋਂ ਨਹੀਂ ਸਿੱਖਣਾ, ਇਹ ਵੀ ਸਿੱਖਣਾ। ਸਾਹਿਬ ਆਖਦੇ ਨੇ, ਸਾਧੂ ਸੰਗ ਸਿਖਾਇਓ ਨਾਮ। ਸਾਧੂ ਦੀ ਸੰਗਤ ਨਾਲ ਨਾਮ ਸਿੱਖਣਾ। ਕਿਵੇਂ ਸਿੱਖਣਾ? ਕਿ ਸਾਨੂੰ ਨਾਮ ਤੇ ਨਿਸ਼ਚਾ ਨਹੀਂ, ਨਾਮ ਤੇ ਪ੍ਰਤੀਤ ਨਹੀਂ, ਨਾਮ ਦੀ ਸਾਨੂੰ ਟੇਕ ਨਹੀਂ। ਤਾਂ ਹੀ ਸਾਹਿਬ ਆਖਦੇ ਨੇ, ਰੇ ਮਨ ਓਟ ਲਿਓ ਹਰ ਨਾਮਾ। ਫਿਰ ਓਟ ਓਟ ਦਿਖਾਈ ਹੈ ਅੱਖਾਂ ਦੇ ਨਾਲ। ਆਖਿਆ ਤੂੰ ਵੇਖੇ ਬਿਨਾ ਨਹੀਂ ਨਾ ਪਤੀ ਆਂਦਾ, ਵੇਖੇ ਬਿਨਾ ਨਹੀਂ ਪਤੀਜਦਾ, ਤੇਰਾ ਮਨ ਨਹੀਂ ਮੰਨਦਾ, ਆ ਤੈਨੂੰ ਦਿਖਾਵਾਂ ਜਿਨ੍ਹਾਂ ਨਾਮ ਦੀ ਓਟ ਲਈ ਹੈ। ਰੇ ਮਨ ਓਟ ਲਿਓ ਹਰ ਨਾਮਾ, ਜਾਂ ਕੇ ਸਿਮਰਨ ਦੁਰਮਤ ਨਾਸੈ, ਪਾਵੈ ਪਦ ਨਿਰਵਾਨਾ। ਵਡ ਭਾਗੀ ਤੇ ਜਨ ਕੋ ਜਾਨੋ, ਜੋ ਹਰ ਕੇ ਗੁਣ ਗਾਵੈ। ਤੂੰ ਸੋਚਣਾ ਮੈਂ ਤਾਂ ਗੁਰਦੁਆਰੇ ਬੈਠਾ ਰਿਹਾ, ਮੇਰੇ ਨਾਲ ਦਾ ਹੱਟੀ ਵਾਲਾ ਸੌ ਕਮਾਈ ਬੈਠਾ। ਆਪ ਨੂੰ ਉਸ ਵੇਲੇ ਸਮਝਣਾ ਮੈਂ ਘਾਟੇ ਵਿੱਚ ਰਹਿ ਗਿਆ। ਜੇ ਮੈਂ ਵੀ ਘੰਟਾ ਕੁ ਪਹਿਲਾਂ ਹੱਟੀ ਤੇ ਆ ਜਾਂਦਾ, ਸਤਸੰਗ ਨਾ ਕਰਦਾ ਅੱਜ, ਤੇ ਦਸ ਵੀਹ ਚਾਲੀ ਮੈਂ ਵੀ ਖੱਟ ਲੈਂਦਾ। ਤਾਂ ਪ੍ਰਤੀਤ ਤਾਂ ਫਿਰ ਇਤਨੀ ਹੋਈ ਨਾ ਨਾਮ ਤੇ। ਨਾਮ ਨਾਲੋਂ ਤਾਂ ਧਨ ਨੂੰ ਵੱਡਾ ਸਮਝਿਆ, ਹਾਸਲ ਕੀ ਹੋਵੇਗਾ? ਨਾਮ ਤਾਂ ਪ੍ਰਾਪਤ ਨਹੀਂ ਹੋਣਾ। ਸਾਹਿਬ ਆਖਦੇ ਨੇ ਵੱਡ ਭਾਗੀ, ਸੰਸਾਰ ਵਿੱਚ ਜਿਤਨੇ ਵੀ ਬੰਦੇ ਹਨ ਸਭਨਾਂ ਨਾਲੋਂ ਵੱਡਭਾਗੀ ਕੌਣ ਹੈ? ਜਿਸ ਨੇ ਜਪਿਆ ਸ੍ਰੀ ਵਾਹਿਗੁਰੂ। ਵਡਭਾਗੀ ਤੇ ਜਨ ਕੋ ਜਾਨੋ, ਜੋ ਹਰ ਕੇ ਗੁਣ ਗਾਵੇ। ਇਸ ਦਾ ਫਲ ਕੀ ਹੈ? ਕਿ ਜਨਮ ਜਨਮ ਕੇ ਪਾਪ ਖੋਏ ਕੇ, ਜਨਮ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਹਨ। ਤੇ ਫੇਰ ਜਿਸ ਦੇ ਪਾਪ ਮਿਟ ਗਏ, ਜਿਸ ਦੀ ਪੱਤਰੀ ਤੇ ਪਾਪ ਨਹੀਂ, ਜਿਸ ਦਾ ਲੇਖਾ ਉਜਲਾ ਹੈ, ਜਿਸ ਦੀ ਵਹੀ ਸਿੱਧੀ ਹੈ, ਉਹਨੂੰ ਕੋਈ ਟੈਕਸ ਕਿਆ ਲਾਏਗਾ? ਇਹ ਤਾਂ ਉਹਨਾਂ ਨੂੰ ਲੱਗਦੇ ਹਨ ਜਿਨ੍ਹਾਂ ਨੇ ਹੇਰਾ ਫੇਰੀਆਂ ਕੀਤੀਆਂ ਹੋਈਆਂ, ਨਾਵੇਂ ਭੰਨੇ ਹੋਏ ਹਨ, ਉਹਨਾਂ ਨੂੰ ਫਿਰ ਜਿਤਨਾ ਮਰਜ਼ੀ ਲਿਖ ਲਵਣ, ਝੂਠੇ ਜੋ ਹੋਏ। ਆਖਿਆ ਵਡ ਭਾਗੀ ਤੇ ਜਨ ਕੋ ਜਾਨੋ, ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੇ ਫੁਨ ਬੈਕੁੰਠ ਸਿਧਾਵੈ। ਫਿਰ ਮਿਸਾਲ ਦਿੱਤੀ ਅੱਗੋਂ, ਐਡਾ ਪਾਪੀ ਵੀ ਕੋਈ ਹੋ ਸਕਦਾ ਹੈ ਅਜਾਮਲ ਵਰਗਾ? ਅਜਾਮਲ ਪਾਪੀ ਜਗ ਜਾਣੇ, ਪਰ ਆਖਿਆ ਗੁਣ ਗਾਵਣ ਦੇ ਸਦਕੇ, ਨਾਮ ਜਪਣ ਦੀ ਮਹਿਮਾ, ਨਾਮ ਦੀ ਓਟ ਦਾ ਫਲ, ਅਜਾਮਲ ਪਾਪੀ ਜਗ ਜਾਣੇ ਕਿ ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ, ਇੱਕ ਨਿਮਖ ਮਾਤਰ, ਕਿਉਂਕਿ ਚੰਦ ਮਾਰੀ ਕੀਤੀ ਹੋਈ ਸੀ, ਨਿਸ਼ਾਨਾ ਪੂਰਾ ਸੀ। ਅੰਤ ਵੇਲੇ ਜਿਸ ਵੇਲੇ ਨਾਮ ਜਪਿਆ ਤਾਂ ਠੀਕ ਉਹ ਨਿਸ਼ਾਨੇ ਤੇ ਪਹੁੰਚਿਆ। ਇਹ ਤਾਂ ਹੱਥ ਪਕਾਵਣਾ ਪੈਂਦਾ। ਇਹ ਸਕੂਲਾਂ ਵਿੱਚ ਬੱਚਿਆਂ ਨੂੰ ਸਿਖਾਉਂਦੇ ਹਨ ਵੀ ਹੱਥ ਹੱਥ ਪਕਾਓ, ਖੁਸ਼ ਖਤ ਬਣਾਓ। ਬਾਰ-ਬਾਰ ਲਿਖਦਿਆਂ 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 ਹੱਥ ਪੱਕ ਜਾਂਦੇ ਹਨ। ਆ ਚੰਦ ਮਾਰੀ ਵੇਲੇ ਕੋਈ ਨਿਸ਼ਾਨਾ ਸਾਹਮਣੇ ਰੱਖ ਕੇ ਬਈ ਬੰਦੂਕਾਂ ਚਲਾਈ ਜਾ, ਨਿਸ਼ਾਨਾ ਮਾਰੀ ਜਾ, ਹੌਲੀ ਹੌਲੀ ਨੇੜੇ ਨੇੜੇ ਉਸ ਘੇਰੇ ਤੇ ਆਂਦਾ ਜਾਵੇਂਗਾ, ਫਿਰ ਠੀਕ ਨੁਕਤੇ ਤੇ ਜਾ ਮਾਰੇਗਾ। ਬਸ ਜਿਸ ਵੇਲੇ ਨਿਸ਼ਾਨਾ ਪੱਕ ਗਿਆ, ਹੁਣੇ ਪਾਸ ਹੈ। ਇਸੇ ਤਰ੍ਹਾਂ ਇਸ ਬਿਰਤੀ ਨੂੰ ਪਕਾਵਣਾ ਹੈ ਕਿ ਨਾਮ ਜਪਣ ਵੇਲੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਹੋਵੇ।
ਫਿਰ ਜਿਸ ਵੇਲੇ ਵੀ ਤੂੰ ਨਾਮ ਜਪੇਗਾ, ਧਿਆਨ ਤੇਰਾ ਪਰਪੱਕ ਹੈ, ਗੁਰੂ ਨਾਨਕ ਨੂੰ ਅੱਗੇ ਬਿਠਾ ਲਏਗਾ। ਪਰ ਜੇ ਨਾਮ ਦੀ ਓਟ ਰੱਖੇਗਾ, ਨਾਮ ਦੀ ਓਟ ਜਿਨ੍ਹਾਂ ਨੇ ਰੱਖੀ ਉਹਨਾਂ ਦਾ ਜ਼ਿਕਰ ਕਰਦੇ ਹਨ, ਅਜਾਮਲ ਕਉ ਅੰਤ ਕਾਲ ਮੇ ਨਾਰਾਇਣ ਸੁਧ ਆਈ, ਜੇ ਗਤ ਕੋ ਜੋਗੀਸਰ ਬਾਛੇ ਸੋ ਗਤ ਛਿਨ ਮੈਂ ਪਾਈ। ਇੱਕ ਛਿਨ ਦੀ ਵੀ ਦੇਰ ਨਾ ਲੱਗੀ, ਜਿਸ ਗਤੀ ਨੂੰ ਅਖੇ ਜੋਗੀਸਰ ਬਾਛਦੇ ਰਹੇ, ਜੋਗੀ ਰਾਜ ਕਰ ਕਰ ਜੋਗ ਤੇ ਆਸਨ, ਜੋਗ ਸਿੱਧ ਆਸਨ ਚੌਰਾਸੀ, ਅਖੇ ਇਹ ਵੀ ਕਰ ਕਰ ਰਿਹਾ, ਆਰਜਾ ਤੋਂ ਵੱਡੀ ਹੋ ਗਈ। ਪ੍ਰਾਣ ਜੋ ਚੜਾਈ ਰੱਖੇ, ਸਵਾਸ ਜੋ ਸਾਧ ਲੈ, ਉਮਰ ਤੋਂ ਵਡੇਰੀ ਕਰ ਲਈ, ਵੱਡੀ ਆਰਜਾ ਫਿਰ ਫਿਰ ਜਨਮੇ, ਹਰ ਸਿਉ ਸੰਗ ਨਾ ਗਿਆ। ਪਰਮੇਸ਼ਰ ਦਾ ਉਹਨਾਂ ਨੂੰ ਸੰਗ ਨਾ ਮਿਲਿਆ। ਕਿਉਂ? ਉਸਦੇ ਨਾਮ ਦੀ ਉਹਨਾਂ ਨੇ ਓਟ ਨਹੀਂ ਤੱਕੀ। ਵਾਹਿਗੁਰੂ ਕਿਹਨਾਂ ਦਾ? ਜੋ ਉਸਦੇ ਨਾਮ ਦੀ ਓਟ ਤੱਕਦੇ ਹਨ। ਕਿਉਂਕਿ ਵੱਡਾ ਸਾਹਿਬ ਉੱਚਾ ਥਾਂ ਤੇ ਉੱਚੇ ਉੱਪਰ ਉੱਚਾ ਨਾਮ। ਰੱਬ ਸਾਡੇ ਹੱਥ ਨਹੀਂ ਆ ਸਕਦਾ, ਪਰ ਕਦੋਂ ਆਉਂਦਾ? ਜਦੋਂ ਉਸਦਾ ਨਾਮ, ਨਾਮ ਦਾ ਪੱਲਾ ਗੁੱਟ ਕੇ ਫੜ ਲਈਏ। ਸਾਹਿਬ ਆਖਦੇ ਨੇ, ਕਲਯੁਗ ਦਾ ਸਮਾਂ ਹੈ, ਜੱਖੜ ਪਏ ਝੁੱਲਦੇ ਹਨ, ਹਨੇਰੀਆਂ ਤੇ ਤੂਫਾਨ ਪਏ ਉੱਠਦੇ ਹਨ, ਖਬਰ ਨਹੀਂ ਝੱਟ ਨੂੰ ਕੀ ਹੋ ਜਾਣੇ। ਤੂੰ ਨਾਮ ਦੀ ਓਟ ਲੈ, ਤੂੰ ਪਹਾੜ ਦੀ ਓਟ ਵਿੱਚ ਬਹੋ, ਫਿਰ ਤੈਨੂੰ ਕੋਈ ਫਿਕਰ ਨਹੀਂ, ਤੈਨੂੰ ਕੋਈ ਖਤਰਾ ਨਹੀਂ। ਜਿਵੇਂ ਸਾਹਿਬ ਆਖਦੇ ਨੇ, ਤੂੰ ਮੇਰਾ ਮੇਰ ਪਰਬਤ ਸੁਆਮੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਹਰ ਅੰਤਰ ਜਾਮੀ ਸਭ ਵਿਧ ਜਾਣੈ, ਤਾਂ ਕਿਸ ਪੈ ਆਖ ਸੁਣਾਈਏ। ਕਹਿਣੇ ਕਥਨ ਨ ਭੀਜੈ ਗੋਬਿੰਦ, ਕਹਿਣੇ ਕਥਨ ਨ ਭੀਜੈ ਗੋਬਿੰਦ, ਹਰ ਭਾਵੇ ਪੈਜ ਰਖਾਈਐ, ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਏ। ਓਟ ਗਹੀ ਮੈਂ ਤੇਰੀ, ਤੂੰ ਮੇਰਾ ਮਿਹਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਕੋਈ ਕੈਸਾ ਕੰਮ ਆਣ ਪਵੇ ਜਿਸ ਵੇਲੇ ਬੰਦਾ ਸਮਝਦਾ ਹੁਣ ਮੇਰੀ ਵਾਹ ਕੋਈ ਨਹੀਂ, ਕੀ ਆਖਦਾ ਹੁਣ ਭਾਈ ਗੁਰੂ ਦੀ ਓਟ ਹੈ। ਕੋਈ ਬਿਮਾਰ ਹੋਵੇ, ਦਵਾਈ ਨਾ ਲੱਗਦੀ ਹੋਵੇ, ਡਾਕਟਰ ਜਵਾਬ ਦੇ ਜਾਵੇ, ਫਿਰ ਕੀ ਆਖਦਾ ਜੀ ਹੁਣ ਤਾਂ ਗੁਰੂ ਦੀ ਓਟ ਹੈ। ਇਹ ਸਿਰਫ ਆਖਣ ਨਾਲ ਓਟ ਨਹੀਂ ਹੁੰਦੀ। ਗੁਰੂ ਦੀ ਓਟ ਤਾਂ ਜੇ ਗੁਰੂ ਦੀ ਓਟ ਲੈ ਕੇ ਬੰਦਾ ਨਾਮ ਜਪਣ ਬਹਿ ਜਾਵੇ। ਓਟ ਲਈ ਸੀ ਕੁਮਾਰੀ ਨੇ, ਬਿੱਲੀ ਦੇ ਬੱਚੇ ਬਲਦੀ ਅੱਗ ਵਿੱਚ ਰੱਖ ਬੈਠੀ। ਹੁਣ ਨਾਮ ਦੀ ਓਟ ਲੈ ਕੇ ਬੈਠੀ ਹੈ, ਹੇ ਵਾਹਿਗੁਰੂ ਅੱਗ ਤੇਰੇ ਭੈ ਵਿੱਚ ਹੈ, ਇਹ ਤੇਰੀ ਬਣਾਈ ਹੋਈ ਹੈ, ਇਹ ਆਪਣੇ ਆਪ ਕੁਛ ਨਹੀਂ ਕਰ ਸਕਦੀ, ਤੇ ਤੂੰ ਕਿਰਪਾ ਕਰ ਇਸ ਅੱਗ ਨੂੰ ਠਾਕ, ਇਹ ਬਿੱਲੀ ਦੇ ਬੱਚੇ ਇਹ ਬਲਦੀ ਅੱਗ ਵਿੱਚ ਸੜ ਨਾ ਜਾਵਣ, ਇਹ ਬਚ ਜਾਵਣ। ਇਤਿਹਾਸ ਗਵਾਹ ਹੈ, ਭਾਂਡੇ ਪੱਕ ਗਏ ਆਵੀ ਦੇ, ਪਰ ਭਾਂਡੇ ਵਿੱਚ ਬੈਠੇ ਬਿੱਲੀ ਦੇ ਬੱਚੇ ਬਚ ਗਏ, ਉਹਨਾਂ ਨੂੰ ਸੇਕ ਨਾ ਲੱਗਾ। ਇਹ ਸਾਰੀਆਂ ਗਵਾਹੀਆਂ ਕਿਸ ਵਾਸਤੇ ਹਨ? ਇਹ ਸਾਨੂੰ ਸਮਝਾਉਣ ਵਾਸਤੇ, ਸਾਨੂੰ ਦੱਸਣ ਵਾਸਤੇ ਵੀ ਕਿਤੇ ਤਾਂ ਖੜੋ, ਕਿਸੇ ਵੇਲੇ ਤਾਂ ਓਟ ਲੈ। ਜਿਸ ਵੇਲੇ ਤੇਰਾ ਕੋਈ ਚਾਰਾ ਨਹੀਂ ਚੱਲਦਾ ਉਸ ਵੇਲੇ ਅਮਲੀ ਓਟ, ਓਟ ਅਮਲ ਵਿੱਚ ਲਿਆ। ਜ਼ਬਾਨੀ ਕਹਿਣ ਦਾ ਕੋਈ ਫਾਇਦਾ ਨਹੀਂ ਜੀ ਗੁਰੂ ਕੀ ਓਟ ਹੈ। ਆ ਕਈਆਂ ਟਰੱਕਾਂ ਉੱਤੇ ਲਿਖਿਆ ਹੋਇਆ ਸਤਿਗੁਰੂ ਤੇਰੀ ਓਟ, ਤੇ ਉਹਨਾਂ ਹੀ ਟਰੱਕਾਂ ਦੀਆਂ ਸੀਟਾਂ ਤੇ ਬਹਿ ਕੇ ਸ਼ਰਾਬ ਪੀਂਦੇ ਹੈ। ਤੇ ਓਟ ਹੈ ਗੁਰੂ ਦੀ, ਫਿਰ ਗੁਰੂ ਰੱਖਿਆ ਕਰਦਾ ਕੋਈ ਨਹੀਂ ਕਰਦਾ, ਦੂਜੇ ਚੌਥੇ ਕਿਤੇ ਨਾ ਕਿਤੇ ਟੱਕਰ ਲੱਗੀ ਪਈ ਹੁੰਦੀ। ਇਹ ਗੁਰੂ ਦੀ ਓਟ ਜਿਹੜੀ ਲੈਣੀ ਹੈ ਨਾਮ ਜਪਣਾ, ਔਰ ਨਾਮ ਜਪਣਾ ਮਨ ਲਾ ਕੇ। ਜਿਤਨਾ ਕੋਈ ਵਧੀਕ ਜੁੜ ਕੇ ਜਪੇਗਾ ਉਤਨੀ ਉਸਨੂੰ ਓਟ ਵੱਡੀ ਹੈ, ਔਰ ਜਿਤਨਾ ਕੋਈ ਉਤਲੇ ਮਨੋਂ ਜਪੇਗਾ ਉਤਨੀ ਉਸਦੀ ਓਟ ਕੱਚੀ ਹੈ, ਭਾਵੇਂ ਮੂੰਹੋਂ ਪਿਆ ਆਖੇ ਮੈਨੂੰ ਗੁਰੂ ਕੀ ਓਟ ਹੈ। ਤੋ ਸਾਹਿਬ ਆਖਦੇ ਨੇ ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਕਿੱਡਾ ਦਾਈਆ ਹੈ, ਨਾ ਤੁਮ ਡੋਲੋ ਨਾ ਹਮ ਗਿਰਤੇ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ, ਨਾ ਤੁਮ ਡੋਲੋ।
ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ, ਰਖ ਲੀਨੀ। ਤੂੰ ਮੇਰਾ ਮੈਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰਾ ਮੈਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰਾ ਓਟ ਗਹੀ ਮੈਂ ਤੇਰੀ। ਤੂੰ ਮੇਰਾ ਮੈਰ ਪਰਬਤ ਸੁਆਮੀ, ਓਟ ਗਈ ਮੈਂ ਤੇਰੀ।